ਉਧਰ ਜੋਤ ਇਕੱਠੇ ਕਰ ਲਾਂਗੇ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Parvir Family vlogs ਦੇ ਵਿੱਚ। ਮੈਂ ਮਨਪ੍ਰੀਤ ਕੌਰ। ਅੱਜ ਸਾਡੇ ਟੂਟੀ ਆਈ ਹੈ ਜੀ ਸ਼ਾਮ ਨੂੰ, ਅਸੀਂ ਨਵਾ ਰਹੇ ਹਾਂ ਜੀ ਪਸ਼ੂ। ਵੀਡੀਓ ਸ਼ੁਰੂ ਹੋਣ ਕਰੀ ਹੈ ਤੇ ਜਿਹੜੇ ਚੈਨਲ ਤੇ ਨਵੇਂ ਨੇ ਜੀ, ਚੈਨਲ ਨੂੰ ਕਰ ਲਓ ਛੇਤੀ ਛੇਤੀ ਸਬਸਕ੍ਰਾਈਬ ਤੇ ਵੀਡੀਓ ਨਾਲ ਐਂਡ ਤੱਕ ਜਰੂਰ ਜੁੜੇ ਰਹੋ। ਬਸ ਕਰ ਦੋ। ਲਓ ਜੀ, ਪਸ਼ੂ ਆਪਾਂ ਦਿੱਤੇ ਆ ਨਵਾ ਤੇ ਕੂਲਰ ਇਹਨਾਂ ਤੇ ਸੁਬਾਹ ਦਾ ਲੱਗਿਆ ਹੋਇਆ ਸੀ ਪਾਣੀ ਪਾ ਕੇ, ਤੇ ਪਸ਼ੂ ਹੁਣ ਨਵਾਏ ਹੈਗੇ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਦੋ ਤਿੰਨ ਦਿਨਾਂ ਤੇ ਨਾ ਬਹੁਤ ਜ਼ਿਆਦਾ ਗਰਮੀ ਹੈਗੀ, ਐਂ ਲੱਗਦਾ ਵੀ ਕੋਈ ਹਨੇਰੀ ਮੀਂਹ ਬਹੁਤ ਝੱਖੜ ਝੋਲਾ ਜਾਊਗਾ। ਅੱਜ ਸਾਡੇ ਪਤਾ ਨਹੀਂ ਤਾਂ ਤੜਕੇ ਭਾਈ ਟੂਟੀ ਦੀ ਕੋਈ ਖਰਾਬੀ ਪੈ ਗਈ, ਮੋਟਰ ਮੋਟਰ ਖਰਾਬ ਹੋ ਗਈ ਤੇ ਤੜਕੇ ਟੂਟੀ ਨਹੀਂ ਆਏਗੀ, ਹੁਣ ਛੱਡੀ ਹੈਗੀ ਟੂਟੀ ਤੇ ਹੁਣ ਪਸ਼ੂ ਨਵਾਏ ਹੈਗੇ। ਜੇ ਤਾਂ ਆਪਾਂ ਬਾਹਰ ਤੁਰੇ ਫਿਰਦੇ ਹਾਂ ਤਾਂ ਕੋਈ ਬਾਹਲਾ ਪਤਾ ਨਹੀਂ ਲੱਗਦਾ ਗਰਮੀ ਦਾ, ਜੇ ਅੰਦਰ ਬੈਠੇ ਹੁੰਦੇ ਹਾਂ ਉਦੋਂ ਬਾਹਰ ਨਿਕਲਦੇ ਹਾਂ ਤਾਂ ਬਾਹਲੀ ਹੀ ਲੱਗਦੀ ਹੈਗੀ, ਐਂ ਲੱਗਦਾ ਵੀ ਪੂਰਾ ਆ ਕੇ ਅੱਗ ਦਾ ਗੋਲਾ ਨਾ ਵਿੱਚ ਵੱਜਿਆ, ਉਹ ਪਤਾ ਨਹੀਂ ਲੱਗਦਾ ਇੰਨਾ। ਸਾਡੀ ਇੱਕ ਟੈਂਕੀ ਤਾਂ ਭਰ ਗਈ, ਇੱਕ ਰਹਿੰਦੀ ਹੈ ਭਰਨ ਵਾਲੀ, ਤੇ ਆਪਾਂ ਖੜੇ ਹਾਂ ਆਸ ਤੇ ਵੀ ਟੈਂਕੀ ਭਰੂਗੀ ਫਿਰ ਬੰਦ ਕਰ ਦਿਆਂਗੇ। ਪਸ਼ੂ ਨਵਾ ਤੇ ਆ ਕਿਹੜਾ ਖੇਲਾ ਖੂਲਾ ਧੋ ਕੇ ਭਰਤੀਆਂ ਪਾਣੀ ਵਾਲੀਆਂ। ਚਲੋ ਜੀ, ਸਾਡੀ ਤਜਿੰਦਰ ਵੀਰ ਜੀ ਭਰੀ ਜਾਂਦੀ ਹੈ ਕੂਲਰ, ਭਰ ਭਾਵੇਂ ਪੈਪ ਰਹੀ ਹੈ, ਟੈਂਕੀ ਚੋਂ ਪਾਣੀ ਆ ਰਿਹਾ ਹੈਗਾ ਇਹ, ਪਰ ਇਹ ਕਹਿੰਦੀ ਵੀ ਮੈਂ ਭਰਦੀ ਆ ਕੂਲਰ। ਠੀਕ ਹੈ, ਚੱਲ ਭਾਈ ਮੰਨ ਲੈਨੇ ਆ ਵੀ ਤੂੰ ਟੈਂਕ ਕੂਲਰ ਭਰੀ ਜਾਨੀ ਆ, ਠੀਕ ਹੈ। ਲਾ ਕੇ ਵੀ ਮਨ ਸਿਫਤ ਨੇ ਦਿੱਤੀ ਹੈ ਪੈਪ, ਹਨਾ? ਕਿ ਆਪੇ ਲਾਈ ਆ ਸਾਰੀ ਖੋਲ ਕੇ?
ਆਪੇ ਲਈ ਆ। ਬਲ ਬਲ ਦੀਦੀ ਨੇ ਕੱਢਿਆ।
ਦੇਖ ਲਓ ਜੀ, ਕਹਿੰਦੀ ਸਾਰਾ ਕ੍ਰੈਡਿਟ ਮੈਨੂੰ ਦੇ ਦਿਓ ਵੀ ਮੈਂ ਭਰਿਆ ਕੂਲਰ। ਹੁਣ ਕੋਲੇ ਬੈਠੀ ਹੈਗੀ, ਇਹ ਤਾਂ ਇਧਰੋਂ ਮੂਹਰੇ ਪਤਾ ਲੱਗ ਜੂਗਾ ਕਿੰਨੀ ਭਰ ਗਈ। ਆ ਜਾ, ਕਿਉਂ ਗਰਮੀ ਮਰੀ ਜਾਨੀ ਹੈਗੀ, ਇਹ ਤਾਂ ਮੂਹਰੋਂ ਪਤਾ ਲੱਗ ਜੂਗਾ ਕਿੰਨੀ ਭਰ ਗਈ, ਇੱਥੇ ਵਿੱਚ ਲਾ ਕੇ ਛੱਡ ਦੇ।
ਮੂੰਹ ਭੱਜੀ ਸਾਰਾ।
ਕੋਈ ਨਾ ਸੁੱਕ ਜੂਗਾ, ਇਹ ਬੰਦੇ ਸੁੱਕੀ ਜਾਂਦੇ ਆ ਨਾ ਵੀ।
ਅਸੀਂ ਦੋਨੋਂ ਖੇਡ ਲਾ।
ਨਹੀਂ ਨਹੀਂ, ਪ੍ਰੈਕਟਿਸ ਖੇਡ ਲਓ ਉਹਨੇ।
ਉਹਨਾਂ ਚਿਰ ਉਹਨਾਂ ਦੀਆਂ ਵਾਰੀਆਂ ਚੱਲੀ ਜਾਂਦੀਆਂ।
ਲਓ ਜੀ, ਮੱਝ ਨੂੰ ਲੱਗਿਆ ਦੇਣ ਦਵਾਈ। ਇਹ ਹੈਗੀ ਆ ਰੋਗ ਰੋਗ ਹਨਾ ਜੀ? ਕਿਹੜੀ ਫਰਮ ਦੀ ਆ ਜਿਹੜਾ?
ਨਹੀਂ, ਰੋਗ ਰੋਗ ਤਾਂ ਸੁਬਾਹ ਦਿੰਦੇ ਹੁੰਦੇ।
ਅੱਛਾ,
ਇਹ ਮੀਕੋ ਬਈ ਟੈਕਸ ਦਾ ਭੁੱਖ ਵਾ।
ਇਹ ਭੁੱਖ ਵਾਸਤੇ ਆ ਮਿਕੋਵੇਟ ਐਕਸਲ। ਕੋਸ਼ਿਸ਼ ਕਰਦੇ ਆ ਜੀ, ਕੀ ਪਤਾ ਵਧੀਆ ਚੱਲ ਪਏ। ਕੋਸ਼ਿਸ਼ ਤਾਂ ਕਰਨੀ ਚਾਹੀਦੀ ਹੈ ਕਿ ਜੇ ਇਹਨੂੰ ਦਵਾਈ ਬੂਟੀ ਦੇਵਾਂਗੇ, ਅੰਦਰ ਸਿੱਟਾਂਗੇ ਫੇਰ ਹੀ ਹੈ। ਸੁਬਾਹ ਇਹਨੂੰ ਦਿੱਤੀ ਸੀ ਆਈ ਮੂੰਹ ਰਾਹੀਂ ਰੋਗ ਰੋਗ। ਉਹਨਾਂ ਦੀ ਐਲ ਟੀ ਐਮ ਐਕਸ ਗੋਲੀਆਂ ਵੀ ਆਉਂਦੀਆਂ ਗੀਆਂ ਦੁੱਧ ਵਾਸਤੇ, ਦੁੱਧ ਵਧਾਉਣ ਵਾਸਤੇ, ਲੈਕਟੇਸ਼ਨ ਵਾਸਤੇ, ਉਹ ਵੀ ਬਹੁਤ ਵਧੀਆ ਹੈਗੀਆਂ।
ਇਹਦਾ ਬਣਾ ਨਾ ਪੁੱਤ ਜੋਤ,
ਹੱਡੀ ਬਹੁਤ ਭੈੜਾ ਹੈ, ਬਾਹਲੀ ਭੈੜੀ ਹੈ।
ਨਾ ਪੁੱਤ, ਬਹੁਤ ਸਿਆਣਾ
ਆ ਕੱਢਤਾ,
ਹੋ, ਬਹੁਤ ਸਿਆਣਾ,
ਇਹਨੂੰ ਨਜ਼ਰ ਬਹੁਤ ਲੱਗਦੀ ਹੈ, ਇਹਨੂੰ ਤਾਂ ਕਹੀ ਨਾ ਕੁਛ।
ਬਹੁਤ ਸਿਆਣਾ ਹੋ ਜੋਤ। ਟਪਾਲਾ ਪੁੱਤ ਜੋਤ, ਹੁਣ ਤਾਂ ਪਤਾ ਨਹੀਂ ਤਾਂ ਕਮਜ਼ੋਰ ਹੋ ਗਈ ਇਹ, ਹੁਣ ਨਹੀਂ ਉਹ ਕਰਦੀ ਇਹਨਾਂ।
ਪਹਿਲਾਂ ਬਹੁਤ ਤੰਗ ਕਰਦੀ ਹੁੰਦੀ ਸੀ, ਜਦੋਂ ਅਸੀਂ ਪਹਿਲਾਂ ਚੂਰਨ ਦਿੰਦੇ ਨਾ, ਬਿਮਾਰ ਹੋਈ ਹੋਈ ਆ ਜਦੋਂ, ਉਹ ਤਾਂ ਬਹੁਤ ਜ਼ਿਆਦਾ ਤੰਗ ਕਰਦੀ ਸੀ।
ਟਪਾਲਾ ਪੁੱਤ ਜੋਤ, ਪੁੱਤ ਬਣ ਕੇ ਟਪਾ ਲਾ,
ਉਦੋਂ ਕਿਉਂ ਆਇਆ ਚ ਤੰਤ ਵਾਲਾ ਸੀਗਾ, ਧੱਕਾ ਕਰ ਜਾਂਦੀ ਸੀ। ਹੁਣ ਨਹੀਂ ਕਰਦੀ ਇੰਨਾ।
ਟਪਾਲਾ ਮੇਰੇ ਪੁੱਤ, ਐਂ ਕਿਉਂ ਕਰਦਾ?
ਚੱਲ ਕੱਟ ਦੇ ਬਸ, ਬਾਹਲਾ ਹੋ ਗਿਆ। ਉਧਰ ਵੇਖੋ, ਮਨਾਵ ਸਾਡਾ ਪੀ ਜਾਂਦਾ ਪਾਣੀ। ਪਾਣੀ ਪੀਂਦਾ ਵੀ ਹੈ ਤੇ ਕਲੋਲਾਂ ਵੀ ਕਰਦਾ, ਹਨਾ ਮਨਾਵ? ਮਨਾਵ, ਹਾਂ, ਇਹ ਹੁਣ ਠੀਕ ਹੈ ਜੀ। ਇੱਕ ਠੀਕ ਹੋ ਜਾਂਦਾ, ਇੱਕ ਖਰਾਬ ਹੋ ਜਾਂਦਾ। ਇਹਨਾਂ ਨੇ ਬਾਰੀ ਬੰਨ ਰੱਖੀ ਦੋਨਾਂ ਨੇ, ਮਾਂ ਪੁੱਤਾਂ ਨੇ।
ਮਨਾਵ ਆਪੇ ਦਵਾਈ ਲੈਂਦਾ ਨਾ, ਮਨਾਵ ਦੀ ਦਵਾਈ ਲੈਂਦਾ ਥੋੜਾ। ਲੈ ਮੂੰਹ ਖੋਲ ਪੁੱਤ, ਮੂੰਹ ਮੂੰਹ ਖੋਲ ਪੁੱਤ, ਮੂੰਹ ਖੋਲ, ਮੂੰਹ ਖੋਲ।
ਮਨਾਵ ਆ ਆ ਵੇਖੋ, ਮਨਾਵ ਆਈ ਲੈ ਲੈਂਦਾ ਦਵਾਈ। ਇਹ ਚੁੰਗਣੀ ਨਾਲ ਦੁੱਧ ਪੀਂਦਾ ਰਿਹਾਗਾ, ਇਹ ਲੈ ਲੈਂਦਾ, ਇਹ ਨਾਲ ਵੀ ਲੈ ਲੂਗਾ ਜੇ ਕਿਤੇ ਕਈ ਵਾਰੀ ਨਾ ਰੱਬ ਨਾ ਕਰੇ ਲੋੜ ਪੈ ਗਈ, ਇਹ ਨਾਲ ਲੈ ਲੂਗਾ। ਬਸ ਇਹ ਖੋਲਦੇ ਆ। ਲਓ ਜੀ, ਇਹ ਰੌਲਾ ਪਾਈ ਜਾਂਦੇ ਆ ਪੀਕੋ ਖੇਡਦੇ ਆ, ਨਾਲ ਹੀ ਇਹ ਰੌਲਾ ਪਾਈ ਜਾਂਦਾ। ਹਾਂ, ਤੁਸੀਂ ਕਾਹਤੋਂ ਰੌਲਾ ਪਾਈ ਜਾਂਦੇ ਹੋ? ਹੈ ਇਹ ਨਿ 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 ਨਿ, ਤੁਸੀਂ ਨਾ ਹੀ ਕਰ ਲਓ। ਉਹ ਰੌਲਾ ਪਾਉਂਦੇ ਆ, ਨਾਲ ਹੀ ਇਹ ਪਾਉਂਦਾ ਏ। ਹੁਣ ਇਹਨਾਂ ਨੇ ਇੱਥੇ ਬਣਾ ਰੱਖੇ ਹੋ। ਲੋ ਭਾਈ ਬੱਚੋ, ਫੜੋ ਕਰਾਂ ਨਿੰਬੂ ਪਾਣੀ।
ਦੋ ਦੋ ਦੋ।
ਤੂੰ ਤਾਂ ਕਹਿੰਦਾ ਸੀ ਮੈਂ ਪੀ ਕੇ ਆਇਆ। ਮੈਂ ਤਾਂ ਆਖਿਆ ਨਾਨੀ ਆਪਦੇ ਘਰੋਂ ਪੀ ਕੇ ਆਇਆਗਾ। ਚੱਲ ਕੋਈ ਨਾ, ਪਾਣੀ ਦਾ ਪੁੰਨ ਹੁੰਦਾ। ਆਪਾਂ ਪਾਣੀ ਪ੍ਰਵੀਰ ਮਾਈ ਨੀਮੂ ਮਾਈ, ਇਹ ਨਹੀਂ ਪੀਂਦਾ ਪੂੰਦਾ ਬਈ।
ਇਹਨੂੰ ਖੰਡਰ ਚ ਵਾੜੋ, ਕਿਹੜਾ ਖੰਡਰ ਚ ਵਾੜੀਏ?
ਲਓ ਜੀ, ਦਾਲ ਸਬਜ਼ੀ ਆਪਾਂ ਬਣਾਵਾਂਗੇ ਅੱਜ। ਦਾਲ ਮੂੰਗੀ ਦੀ, ਮੂੰਗੀ ਮਸਰੀ।
ਨਾ ਓਏ, ਕੰਮ ਦੀਆਂ
ਕਈ ਦਿਨ ਹੋ ਗਏ ਕੱਦੂ ਖਾਈ ਜਾਂਦਿਆਂ ਨੂੰ ਜੀ, ਅੱਕਿਆ ਪਿਆ। ਕਬੀਰ ਨੇ ਇਹਨਾਂ ਨੂੰ ਫੜਾਤੇ ਸੀਗੇ ਕੱਦੂ ਅੱਲਾਂ, ਤੇ ਕਈ ਦਿਨ ਹੋ ਗਏ ਧਰੀ ਜਾਂਦਿਆਂ ਨੂੰ, ਦੋ ਰਹਿੰਦੀਆਂ ਸੀਗੀਆਂ।
ਕੋਈ ਗੱਲ ਨਹੀਂ, ਆਪਣੇ ਕੋਲ ਹਜ਼ਾਰ ਡੀਟੀਆਂ ਪਈਆਂ, ਦੋ ਠੀਕ ਆ।
ਕੱਲ੍ਹ ਫਿਰ ਮੈਂ ਮੰਮੀ ਨੂੰ ਆਖਿਆ, ਮੈਂ ਕਿਹਾ ਛੋਟਾ ਜਿਹਾ ਚੀਰ ਲਓ, ਆਪਾਂ ਸੁੱਕਾ ਬਣਾ ਲਾਂਗੇ। ਦੁੱਧ ਵਾਲੀ ਨੂੰ ਵੀ ਖਾਣ ਨੂੰ ਹੁਣ ਜੀਅ ਨਹੀਂ ਕਰਦਾ, ਬਾਹਲੇ ਦਿਨ ਹੋ ਗਏ ਲਗਾਤਾਰ।
ਨਿੰਬੂ ਪਾਣੀ
ਤੇ ਕੱਲ੍ਹ ਸੁੱਕਾ ਜਿਹਾ ਬਣਾ ਕੇ ਤੜਕੇ ਅੱਜ ਪਾ ਲਿਆ ਦਹੀਂ 'ਚ ਰਾਇਤਾ ਕੱਦੂ ਦਾ।
ਆ ਦੇਖਿਓ, ਆ ਦੇਖਿਓ ਭਾਈ,
ਇੱਕ ਅੱਲ ਰਹਿ ਗਈ ਸੀਗੀ ਤੇ ਉਹਨੂੰ ਅਸੀਂ, ਮੈਂ ਇਹਨਾਂ ਨੂੰ ਆਖਿਆ ਵੀ ਆਪਾਂ ਸਵੇਰੇ, ਕਹਿੰਦੇ ਪਰੌਂਠੇ ਬਣਾਉਣੇ ਆ, ਮੈਂ ਕਿਹਾ ਚਲ ਮੂੰਗੀ ਮਸਰੀ ਦਾਲ ਬਣਾ ਲੈਂਦੇ ਹੈਗੇ, ਵਿੱਚ ਪਾ ਲਾਂਗੇ ਦਾਲ ਤੇ ਮਿੱਸੀਆਂ ਰੋਟੀ ਪਕਾ ਲਾਂਗੇ। ਹਾਂਜੀ, ਦੱਸੋ ਕਿਹੜੀ ਬੋਲ? ਇਹ ਗੰਢਿਆਂ ਨੂੰ ਬੋਲ ਕਹਿੰਦੇ, ਗੰਢੇ, ਟਮਾਟਰ, ਕੱਦੂ, ਸਾਰੀਆਂ ਚੀਜ਼ਾਂ ਨੂੰ ਇਹ ਬੋਲ ਕਹਿੰਦਾ ਇਹਨੂੰ। ਐ ਇਹ ਬੋਲ ਹੈ, ਇਹਨੂੰ ਬੋਲ ਲਿਆ ਦੇ ਜਾ ਉਧਰੋਂ। ਉੱਥੇ ਇੱਕ ਨਿੱਕੀ ਜਿਹੀ ਨਾ ਚਿੱਟੀ ਬੋਲ ਫਿਰਦੀ ਹੈ ਵਿਹੜੇ 'ਚ। ਇੰਨੀਆਂ ਬੋਲਾਂ ਫਿਰਦੀਆਂ, ਸਾਰੀਆਂ ਬੇਲਾਂ 'ਚ ਵਾੜ ਰੱਖੀਆਂ ਨੇ। ਹੁਣ ਉਹ ਫੈਲੀਆਂ ਵਾਲੀਆਂ ਪਈਆਂ ਸਾਈਡਾਂ ਤੋਂ, ਕੋਈ ਨਹੀਂ ਥਿਉਂਦੀ ਹੈਗੀ ਬੇਲ।
ਬਾਲੀਆਂ ਸਾਰੀਆਂ ਡੀਟੀਆਂ।
ਉਹ ਤਾਂ ਉੱਥੇ ਹੀ ਖੇਡਿਆ ਕਰੋ ਜਾ ਕੇ ਵਿਹੜੇ 'ਚ, ਤੁਸੀਂ ਰੌਲਾ ਬਹੁਤ ਪਾਉਂਦੇ ਹੋ ਬਈ, ਬਾਹਲਾ ਰੌਲਾ ਪਾਉਂਦੇ ਹੈਗੇ। ਹਾਂ, ਇੱਕ ਨਿੱਕਾ ਹੀ ਨਹੀਂ ਮਾਣ ਹੈਗਾ। ਦੱਸੋ, ਬੋਲ ਦੀਦੀ ਲੈ ਕੇ ਆਉਂਦੇ ਆ, ਬੋਲ ਦੀਦੀ ਬੋਲ ਲੈ ਕੇ ਆਉਂਦੇ ਆ।
ਮੈਂ ਤਾਂ ਮੈਂ ਮੈਂ ਤਾਂ ਘੱਟ ਬੋਲਦਾ ਹੁੰਦਾ।
ਬਈ ਗਰਮੀ ਬਹੁਤ ਹੋਈ ਪਈ ਹੈਗੀ, ਇਹਨੂੰ ਹੁਣੇ ਪਾਣੀ 'ਚ ਬਿਠਾ ਕੇ ਕੱਢ ਕੇ ਹਟੇ ਹੈਗੇ। ਬਹੁਤ ਜ਼ਿਆਦਾ ਗਰਮੀ ਹੈ। ਅੱਜ ਦਾ ਮੌਸਮ ਉਹ ਵੀ ਐਂ ਜਿਹਾ ਲੱਗੀ ਜਾਂਦਾ ਵੀ ਜਿਵੇਂ ਹਨੇਰੀ ਜਿਹੀ ਆਊਗੀ,
ਆ ਇਹਨੂੰ ਤਾਂ ਮੈਂ ਆ ਕਰੂੰਗਾ
ਹਨੇਰੀ ਜਿਹੀ ਵਾਲਾ ਮੌਸਮ ਬਣਿਆ ਪਿਆ। ਸਾਡੇ ਜਿੱਦੇ ਮੂੰਗੀ ਮਸਰੀ ਹੁੰਦੀ ਹੈ, ਬਸ ਅਗਲੇ ਦਿਨ ਲਗਭਗ, ਕਦੇ ਤਾਂ ਭਾਵੇਂ ਨਾ ਹੋਵੇ, ਨਹੀਂ ਅਗਲੇ ਦਿਨ ਮਿੱਸੀਆਂ ਰੋਟੀਆਂ ਹੀ ਬਣਦੀਆਂ ਹੁੰਦੀਆਂ। ਮੂੰਗੀ ਮਸਰੀ ਦਾਲ ਵਿੱਚ ਗੁੰਨ ਕੇ ਆਟੇ ਦੇ ਤੇ ਰੋਟੀਆਂ ਬਣਾ ਦਈਦੀਆਂ ਨੇ। ਲੱਭੀ ਨਹੀਂ ਬੋਲ, ਉਹਨੂੰ ਫੜਾ ਪ੍ਰਵੀਰ ਨੂੰ।
ਇਹਨੂੰ ਇੱਧਰ ਹੀ ਰੱਖ।
ਇਹ ਵੀ ਸਾਡੀ ਸਲੇਮੋ ਹੀ ਹੈ।
ਵਧੀਆ ਸੀਗੀ ਉਹਨੇ।
ਲਓ ਜੀ, ਧਰਨ ਲੱਗਿਆ ਮੂੰਗੀ ਦੀ ਦਾਲ, ਮੂੰਗੀ ਮਸਰੀ। ਪਾਣੀ ਮੈਂ ਧਰ ਦਿੱਤਾ, ਪਾਣੀ ਰਿੱਝਣ ਲੱਗ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਅੱਧੀ ਕੁ ਕੜਛੀ ਤੇਲ ਦੀ ਹੈ ਮੇਰੇ ਕੋਲ। ਆਮ ਤੌਰ ਤੇ ਮੈਂ ਐਂ ਬਣਾਉਣੀ ਹੁੰਦੀ ਹਾਂ ਦਾਲ ਜੇ ਬਣਾਵਾਂ। ਜੇ ਕਿਤੇ ਖੁੱਲ੍ਹਾ ਟਾਈਮ ਹੋਵੇ ਫਿਰ ਆਪਾਂ ਚੰਗੀ ਤਰ੍ਹਾਂ ਤੜਕੇ ਤੜਕੇ ਲਾ ਦਈਦੇ ਆ। ਓਏ ਹੋਏ, ਬਾਹਲਾ ਰੌਲਾ ਪਾਉਂਦੇ ਆ। ਫਿਰ ਆਪਾਂ ਤੜਕੇ ਫੜ ਕੇ ਲਾ ਦਈਦੇ ਆ, ਨਹੀਂ ਬਸ ਐਂ ਸਿੰਪਲ ਸਬ ਦਾਲ ਬਣਾ ਦਿੰਦੇ ਹੁੰਦੇ ਹੈਗੇ। ਇਹਦੇ ਵਿੱਚ ਪਾ ਦੇ, ਵਿੱਚ ਇਹਦੇ ਜੀਰਾ ਪਾ ਦਾਂਗੇ, ਵਿੱਚ ਪਾ ਦਾਂਗੇ ਇਹਦੇ ਲੂਣ ਮਿਰਚ, ਵਿੱਚੇ ਪਾ ਦਾਂਗੇ ਇਹਦੇ ਦਾਲ ਆਪਣੀ, ਤੇ ਵਿੱਚੇ ਪਾ ਦਾਂਗੇ ਗੰਢੇ, ਜੋ ਵੀ ਆਪਾਂ ਲਸਣ ਆਦਾ ਤਾਂ ਹੁਣ ਨਹੀਂ ਪਾਉਂਦੇ ਹੈਗੇ, ਗਰਮੀ ਹੈ, ਸਿਆਲ 'ਚ ਪਾਉਣੇ ਹੁੰਦੇ ਹੈਗੇ। ਵਿੱਚ ਸਾਰਾ ਕੁਝ ਉਹ ਪਾ ਕੇ ਜਿਵੇਂ ਆਪਾਂ ਕੁੱਜੇ 'ਚ ਧਰਦੇ ਹੁੰਦੇ ਹੈਗੇ, ਬਸ ਉਵੇਂ ਸੀਟੀਆਂ ਮਰਾ ਦਈਦੀਆਂ। ਪਿਛਲੇ ਸਾਲ ਤਾਂ ਮੈਂ ਜ਼ਿਆਦਾਤਰ ਕੁੱਜੇ 'ਚ ਹੀ ਧਰਦੀ ਰਹੀ ਹਾਂ, ਕਿ ਉਦੋਂ ਪ੍ਰਵੀਰ ਵਾਹਵਾ ਟਿਕ ਜਾਂਦਾ ਸੀਗਾ। ਹੁਣ ਉਹਦਾ ਐਂ ਨਹੀਂ ਪਤਾ ਕਿ ਉਦੋਂ ਨਿੱਕਾ ਸੀਗਾ, ਸੁੱਤਾ ਰਹਿੰਦਾ ਸੀਗਾ, ਹੁਣ ਪਤਾ ਨਹੀਂ ਕਦੋਂ ਚੱਲ ਪਏ। ਹੁਣ ਫਿਰ ਐਂ ਹੀ ਹੁੰਦਾ ਵੀ ਕੰਮ ਨਿਬੇੜੋ ਛੇਤੀ ਛੇਤੀ। ਚਲੋ ਜੀ, ਵਿੱਚੇ ਪਾ ਦਿਆਂਗੇ ਦਾਲ। ਉਹ ਪਤਾ ਨਹੀਂ ਕਿਉਂ ਐਵੇਂ ਨਾ ਮੈਂ ਫਰਕ ਦੇਖਿਆ ਹੈਗਾ ਵੀ ਜਿਵੇਂ ਆਪਾਂ ਐਂ ਦਾਲ ਬਣਾਉਣੇ ਆ ਤੇ ਇੱਕ ਆਪਾਂ ਵੀ ਪਹਿਲਾਂ ਤੜਕਾ ਲਾਉਣੇ ਆ ਜਾਂ ਮਗਰੋਂ ਤੜਕਾ ਪਾਉਣੇ ਹੈਗੇ, ਤੇ ਟੇਸਟ ਦਾ ਫਰਕ ਪੈਂਦਾ। ਐਵੇਂ ਥੋੜ੍ਹੀ ਜਿਹੀ ਜ਼ਿਆਦਾ ਹਲਕੀ ਜਿਹੀ ਰਹਿੰਦੀ ਹੈਗੀ, ਪਤਾ ਨਹੀਂ ਕਿਵੇਂ ਜੀ ਹਲਕੀ ਹਲਕੀ ਜਿਹੀ ਦਾਲ ਰਹਿੰਦੀ, ਉਵੇਂ ਥੋੜ੍ਹਾ ਜਿਹਾ ਮਸਾਲਾ ਪਤਾ ਨਹੀਂ ਭਾਈ ਵਿੱਚ ਓਵਰ ਹੋ ਜਾਂਦਾ, ਪਤਾ ਨਹੀਂ ਕਿਵੇਂ ਕੁਛ ਹੋ ਜਾਂਦਾ ਗਾ। ਸਾਡੇ ਪਿੰਡ ਭੈਣੀ ਅਸੀਂ ਉਦੋਂ ਉੱਥੇ ਕੁੱਜੇ 'ਚ ਹੀ ਧਰਦੇ ਹੈਗੇ, ਕੋਈ ਵੀ ਦਾਲ ਹੈਗੀ ਸਾਰੀਆਂ ਕੁੱਜੇ 'ਚ ਹੀ ਜਾਂਦੀਆਂ ਨੇ, ਹਾਰੇ 'ਚ ਕੁੱਜੇ 'ਚ ਧਰਦੇ ਨੇ। ਪਿਛਲੇ ਸਾਲ ਤਾਂ ਮੈਂ ਵੀ ਕੁੱਜੇ 'ਚ ਧਰਦੀ ਹੁੰਦੀ ਸੀ, ਐਤਕੀ ਬਸ ਥੋੜ੍ਹਾ ਜਿਹਾ ਕੰਮਾਂ ਦਾ ਬੋਝ ਜਿਹਾ ਜ਼ਿਆਦਾ ਹੋ ਗਿਆ, ਐਤਕੀ ਫਿਰ ਐਂ ਧਰ ਦਿੰਦੇ ਹਾਂ। ਸੀਟੀਆਂ ਲਵਾ ਕੇ ਫੇਰ ਮੈਂ ਗੁੰਨੂਗੀ ਆਟਾ, ਕਿਉਂਕਿ ਅੱਜ ਨਾ ਖੱਖਲਾ ਜਿਹਾ ਹੋਇਆ ਪਿਆ ਗਾ, ਐਂ ਜਿਹਾ ਲੱਗਦਾ ਵੀ ਹਨੇਰੀ ਆਊਗੀ। ਕੱਲ੍ਹ ਨਹੀਂ ਸੀਗਾ, ਅੱਜ ਥੋੜ੍ਹਾ ਜਿਹਾ ਖੱਖਲਾ ਜਿਹਾ ਮੌਸਮ ਹੋਇਆ ਪਿਆ ਗਾ। ਵਿੱਚ ਹੀ ਆਪਾਂ ਪਾ ਦਿਆਂਗੇ ਪਿਆਜ਼ ਕੱਟੇ ਹੋਏ ਤੇ ਟਮਾਟਰ, ਇਹਦੀ ਲਾ ਦਿਆਂਗੇ ਸੀਟੀ। ਤਿੰਨ ਤੋਂ ਚਾਰ ਸੀਟੀਆਂ 'ਚ ਦਾਲ ਬਣ ਜਾਂਦੀ ਹੈ ਜੀ। ਇਹ ਵੀ ਦੋ ਤਰ੍ਹਾਂ ਦੀਆਂ ਆਉਂਦੀਆਂ ਦਾਲਾਂ, ਇੱਕ ਤਾਂ ਜੰਤਰ ਟਾਈਪ ਜੇ ਹੁੰਦੀਆਂ ਨੇਗੀਆਂ, ਉਹ ਘੁਲਣ 'ਚ ਹੀ ਨਹੀਂ ਆਉਂਦੀਆਂ, ਜਿੰਨਾ ਮਰਜ਼ੀ ਉਹਨਾਂ ਨੂੰ ਰਿੰਨੀ ਜਾਓ ਕਰੀ ਜਾਓ, ਉਹ ਘੁਲਦੀਆਂ ਨਹੀਂ ਹੈਗੀਆਂ। ਇੱਕ ਜਿਹੜੀ ਵਧੀਆ ਦਾਲ ਹੁੰਦੀ ਹੈਗੀ ਉਹ ਤਾਂ ਜਿਵੇਂ ਜਦੋਂ ਆਪਾਂ ਬਣਾਤੀ ਬਸ ਐਂ ਕੜੀ ਵਰਗੀ ਬਣ ਜਾਂਦੀ ਹੈ, ਜਿਵੇਂ ਅੰਮ੍ਰਿਤੀ ਹੁੰਦੀ ਹੈ ਕੜੀ ਹੁੰਦੀ ਹੈ, ਐਂ ਬਣ ਜਾਂਦੀ ਹੈ। ਲਓ ਜੀ ਦਾਲ ਆਪਾਂ ਟਕਾ ਦਿੱਤੀ ਤੇ ਹੁਣ ਆਪਾਂ ਗੁੰਨਦੇ ਹਾਂ।
ਇਹਦੇ ਨਾਲ ਲਾਈਟ ਆ ਗਈ, ਮੰਨ ਹੀ ਨਹੀਂ ਰਹੀ।
ਹੁਣ ਬਈ ਤੁਹਾਡੀ ਲੜਾਈ ਹੋਣ ਲੱਗ ਗਈ, ਹੁਣ ਹਟ ਜਾਓ, ਹੁਣ ਛੱਡ ਦੋ ਖੇਡ, ਹੁਣ ਲੜਾਈ ਹੋਣ ਲੱਗ ਗਈ, ਜਾਓ ਨਹਾ ਨੂਹ ਲਓ ਫਿਰ, ਗਰਮੀ ਬਹੁਤ ਹੈਗੀ, ਹਨੇਰੀ ਨੂਰੀ ਦਾ ਨਹੀਂ ਪਤਾ ਹੁੰਦਾ ਗਾ। ਵੇਖੋ ਜੀ ਅੱਜ ਕੱਲ੍ਹ ਦੇ ਜਵਾਕ ਆ ਹਨਾ, ਮੈਨੂੰ ਤਾਂ ਐ ਨਹੀਂ ਸਾਹ ਆਉਂਦਾ ਮੈਂ ਇਹਨਾਂ ਨੂੰ ਕਹਾਂ ਕੀ, ਹੁਣ ਵੱਡੀਆਂ ਵੱਡੀਆਂ ਹੋਈਆਂ ਪਈਆਂ। ਇੱਕ ਸਾਡਾ ਵੇਲਾ ਹੁੰਦਾ ਸੀਗਾ ਜਦੋਂ ਕਿਤੇ ਲੜਦੇ ਹੁੰਦੇ ਪਹਿਲਾ ਡਾਇਲੋਗ ਤਾਂ ਮੰਮੀ ਹੁਣਾਂ ਦੇ ਇਹ ਹੁੰਦਾ ਸੀ ਵੀ ਐਂ ਨਹੀਂ ਸਰਨਾ, ਟੱਕਰ ਮਾਰੋ ਇੱਕ ਦੂਜੇ 'ਚ, ਜੇ ਫੇਰ ਵੀ ਨਾ ਹਟਦੇ ਫਿਰ ਐ ਨਹੀਂ ਪਤਾ ਚੌਂਤੇ 'ਚੋਂ ਬੇਲਣਾ ਆਉਂਦਾ ਘੁੱਗਦਾ ਕਿ ਭੂਕਣਾ ਆਉਂਦਾ ਜਾਂ ਚਿਮਟਾ ਜਾਂ ਹੁੰਦੀਆਂ ਤੂੰ ਇਹਦੀਆਂ ਨਰਮੇ ਦੀਆਂ ਛਟੀਆਂ। ਸਾਡੇ ਤਾਂ ਅਟੈਕ ਹੁੰਦਾ ਸੀ ਸਿੱਧਾ ਐਕਸ਼ਨ, ਬੋਲਦੇ ਘੱਟ ਸੀਗੇ, ਐਕਸ਼ਨ ਵੱਧ ਹੁੰਦਾ ਸੀ। ਕਈ ਵਾਰੀ ਵੱਜੀਆਂ ਵੀ ਹੈ ਤੇ ਚਿਮਟੇ ਚੁਮਟੇ ਬਹੁਤ ਵੱਜੇ ਹੈਗੇ, ਕੋਈ ਬਾਹਰ ਹੀ ਖਾਲਾ ਖਾਲੀ ਜਾਂਦਾ ਸੀ, ਨਹੀਂ ਚੱਲ ਹੀ ਜਾਂਦਾ ਹੁੰਦਾ ਸੀਗਾ। ਤੇ ਇੱਥੇ ਸਾਨੂੰ ਆਏਂ ਨਹੀਂ ਪਤਾ ਲੱਗਦਾ ਸੀ ਕੀ ਕਹੀਏ ਇਹਨਾਂ ਨੂੰ, ਲੜੋ ਲੜਾਈ ਬੁਰਾ ਹਾਲ ਹੁੰਦਾ ਬਸ। ਵੇਲਾ ਤਾਂ ਫਿਰ ਵੀ ਠੀਕ ਸੀਗਾ, ਮੇਰੇ ਚਾਚੇ ਹੁਣੇ ਦੱਸਦੇ ਹੁੰਦੇ ਆ ਜਿਹੜਾ ਉਦੋਂ ਪਹਿਲਾਂ ਵਾਲਾ ਸੀਗਾ ਵੀ ਜਦੋਂ ਉਹ ਛੋਟੇ ਸੀਗੇ ਕਹਿੰਦੇ ਉਦੋਂ ਬਾਹਲੀ ਲੱਤਾਂ ਮੁੱਕੀ ਹੁੰਦੀ ਹੁੰਦੀ ਸੀ, ਜਾਂ ਤਾਂ ਜਮਾ ਹੀ ਨਹੀਂ ਸੀ ਕਹਿੰਦੇ ਕੁਛ। ਸਾਡੇ ਹੁਣ ਵੀ ਆਈਆਂ ਜਾਂ ਤਾਂ ਜਮਾ ਨਹੀਂ ਕਹਿੰਦੇ ਜਾਂ ਫਿਰ ਪੂਰਾ ਫੁੱਲ ਹੀ ਪੈਂਦੀਆਂ ਨੇ।
ਕਹਿੰਦੇ ਹੁੰਦੇ ਕਿ ਇੱਕ ਸਾਲ ਨਾ ਜਾਣੀ ਮੇਰੇ ਦਾਦਾ ਜੀ ਆ ਜਿਹੜੇ, ਅਸੀਂ ਬਾਪੂ ਜੀ ਕਹਿੰਦੇ ਹੁੰਦੇ ਹੈਗੇ, ਬਾਪੂ ਜੀ ਨੇ ਭੇਜਿਆ ਕਿਸੇ ਕੰਮ ਮੇਰੇ ਡੈਡੀ ਨੂੰ ਤੇ ਚਾਚੇ ਨੂੰ ਤੇ ਮੇਰੇ ਤਾਇਆ ਜੀ ਨੂੰ, ਪਤਾ ਨਹੀਂ ਤਿੰਨਾਂ ਨੂੰ ਭੇਜਿਆ ਖਣੀ ਦੋ ਨੂੰ, ਤੇ ਕਿਸੇ ਕੰਮ ਭੇਜਤਾ ਤੇ ਕਹਾਣੀ ਬਣਾਈ ਜਾਂਦੇ ਸੀ ਕੋਠਿਆਂ ਤੇ ਮਿੱਟੀ ਲਾਉਣ ਨੂੰ। ਤੇ ਇਹ ਤਾਂ ਜਾ ਕੇ ਭਾਈ ਉੱਥੇ ਪਤਾ ਨਹੀਂ ਕਿਸੇ ਕੋਈ ਲੜਾਈ ਹੋਈ ਜਾਂਦੀ ਸੀ, ਪਤਾ ਨਹੀਂ ਕਿਵੇਂ ਖਣੀ ਝੋਰ ਤੇ ਝੋਰੀ ਲੜੀ ਜਾਂਦੇ ਸੀ, ਉਹਨਾਂ ਨੂੰ ਦੇਖਣ ਲੱਗ ਗਏ। ਭਾਈ ਪਿੱਛੋਂ ਬਾਕੇ ਬਾਕੇ ਸਾਡੇ ਬਾਪੂ ਜੀ, ਉਹਨਾਂ ਨੇ ਚਾਚੇ ਤਾਂ ਮੇਰੇ ਤੇ ਉੱਥੇ ਹੀ ਲਾਤੀਆਂ, ਉਹ ਤਾਂ ਫਿਰ ਚੁੱਪ ਜੇ ਕਰਕੇ ਮੁੜਿਆ ਆ ਕਿ ਉਹ ਤਾਂ ਪੈ ਗਈਆਂ ਸੀ। ਡੈਡੀ ਉੱਥੋਂ ਭੱਜ ਲਿਆ। ਉਦੋਂ ਬਾਅਦ ਸਾਡਾ ਸੀਰੀ ਖੜਾ ਹੁੰਦਾ ਸੀ, ਖੜਾ ਸੀ ਭਾਈ ਇੱਕ ਉਹਦੇ ਵਿੱਚ ਕਹਾਣੀ ਦੇ, ਆਖੇ ਉਹਨੂੰ ਕਰਿਓ ਬਚਾਲਾ ਬਾਈ ਓਏ, ਬਚਾਲਾ ਬਾਈ ਓਏ, ਪਈ ਨਾਲ ਇੱਕ ਨਹੀਂ ਸੀ, ਉਹ ਬਾਈ ਓਏ ਬਚਾਲਾ, ਉਹ ਬਚਾਲਾ, ਉਹ ਬਾਈ। ਹੁਣ ਤਾਂ ਬਾਹਲਾ ਫਰਕ ਆ ਜੀ, ਹੁਣ ਤਾਂ ਜਵਾਕਾਂ ਦੇ ਨਾ ਘਰੇ ਪੈਂਦੀਆਂ ਨਾ ਸਕੂਲ 'ਚ। ਅੱਗੇ ਘਰੇ ਵੀ ਕੁੱਟਦੇ, ਉਧਰੋਂ ਸਕੂਲ 'ਚ ਵੀ ਮਾਸਟਰ ਫੁੱਲ ਕੁੱਟਦੇ, ਦੇਂਦੇ ਹੀ ਨਹੀਂ ਸੀ, ਛਟੀ ਨਾਲ ਐ ਲਾਉਂਦੇ, ਡੰਡੇ ਅੱਡੋ ਅੱਡ ਰੱਖੀ ਬੈਠੇ ਹੁੰਦੇ ਸੀ। ਹੁਣ ਤਾਂ ਸਕੂਲਾਂ 'ਚ ਕੁਛ ਵੀ ਨਹੀਂ ਕਹਿੰਦੇ ਹੈਗੇ ਜਵਾਕਾਂ ਨੂੰ। ਪਹਿਲਾਂ ਤਾਂ ਬੜਾ ਸਖਤ ਕੰਮ ਹੁੰਦਾ, ਜਿਨ੍ਹਾਂ ਨੇ ਪਹਿਲਾਂ ਸਰਵਾਈਵ ਕਰਿਆ ਨਾ ਬਸ ਉਹਨਾਂ ਨੂੰ ਹੀ ਪਤਾ ਹੈ। ਇੱਕ ਦਿਨ ਤੇਜਿੰਦਰ ਨੇ ਛੋਟੀ ਜਿਹੀ ਹੁੰਦੀ ਸੀ, ਪਤਾ ਨਹੀਂ ਕੀ ਸਿੱਟਤਾ ਕੁਛ, ਤੇ ਮੈਂ ਇਹਦੇ ਗਿੱਚੀ 'ਚ ਮਾਰਿਆ। ਉਧਰੋਂ ਤਾਂ ਹਰਜੀਤ ਬਾਹਰ ਬੈਠੇ ਕਰੀ ਜਾਣ ਕਿ ਇਹਨੇ ਐਂ ਕਿਵੇਂ ਸਿੱਟਿਆ, ਹੋਰ ਕੁਛ ਸਿੱਟੂਗੀ ਫੇਰ। ਆਖੇ ਇੱਕ ਹੋਰ ਮਾਰ, ਇੱਕ ਹੋਰ ਮਾਰ। ਤੇ ਜਦੋਂ ਟਿਕ ਟਕਾ ਹੋ ਗਿਆ ਨਾ, ਮੈਨੂੰ ਬੋਲਦੀ ਆ ਮੰਮੀ ਨਿਕਲੀ ਤਾਂ ਮੇਰਾ ਹਾਸਾ ਜਾਂਦਾ ਸੀ, ਮੈਂ ਤਾਂ ਨਹੀਂ ਹੱਸੀ, ਫੇਰ ਮੰਮੀ ਹੋਰ ਕੁੱਟੂਗੀ। ਹੁਣ ਆਖੇ ਜਦੋਂ ਤੁਸੀਂ ਮੇਰੇ ਮਾਰਿਆ ਨਾ ਨਿਕਲੀ ਤਾਂ ਮੇਰਾ ਹਾਸਾ ਜਾਂਦਾ ਸੀ। ਇਹੋ ਜਿਹੇ ਬੇਸ਼ਰਮ ਜਵਾਕ ਹੈਗੇ, ਕੀ ਕਰੂ ਇਹਨਾਂ ਨੂੰ ਕੁੱਟ ਕੇ ਕੋਈ। ਕਹਿੰਦੀ ਹਾਸਾ ਨਿਕਲੀ ਜਾਂਦਾ ਸੀ ਮੇਰਾ, ਕਿ ਜੇ ਮੈਂ ਕਿਹਾ ਵੀ ਮੈਂ ਹੱਸ ਪਈ ਤਾਂ ਮੰਮੀ ਮੈਨੂੰ ਹੋਰ ਕੁੱਟੂਗੀ। ਲਓ ਜੀ, ਆਟਾ ਆਪਣਾ ਗੁੰਨਿਆ ਗਿਆ, ਦਾਲ ਬਣ ਗਈ ਆ, ਦੁੱਧ ਸਾਂਭਦੇ ਆ ਤੇ ਨਾਲੇ ਮੈਂ ਮੱਝ ਨੂੰ ਸ਼ੁਰੂ ਕਰਦੀ ਹੋਮੋਪੈਥੀ ਦਵਾਈ, ਉਹ ਵੀ ਪੰਜ ਪੰਜ ਮਿੰਟਾਂ ਦੇ ਫਰਕ ਨਾਲ ਦੇਣੀ ਹੁੰਦੀ ਹੈ, ਤੇ ਵਿੱਚ ਹੀ ਟਾਈਮ ਜਿਹਾ ਲੱਗੀ ਜਾਂਦਾ ਰਹਿੰਦਾ ਬਸ, ਦੇ ਆਂਦੀ ਫੇਰ ਆ ਕੇ ਕੋਈ ਕੰਮ ਕਰ ਲਿਆ, ਫੇਰ ਅਗਲੀ ਦਵਾਈ ਦੇਤੀ। ਚਲੋ ਜੀ, ਹਾਂ ਟਾਈਮ ਪਾਸ ਹੋਈ ਜਾਂਦਾ ਗਾ। ਲਓ ਜੀ, ਸਾਡੀ ਮਨ ਸਿਫਤ ਕੱਢੀ ਜਾਂਦੀ ਹੈ ਮੰਜੇ। ਹੁਣ ਇਹ ਭਾਈ ਕੰਮ ਕਰਾਉਣ ਵਾਲਾ ਬੱਚਾ ਬਣ ਗਿਆ। ਤੇਜਿੰਦਰ ਵੀਰ ਤਾਂ ਥੋੜ੍ਹੀ ਜਿਹੀ ਘੇਸਲ ਮਾਰ ਜਾਂਦੀ ਹੈ, ਇਹ ਕਰਾ ਦਿੰਦੀ ਹੈ। ਤਾਂ ਹੀ ਜਦੋਂ ਹੋਸਟਲ ਚਲੀ ਜਾਂਦੀ ਹੈ ਨਾ, ਇਕੱਲੇ ਜਾਣੇ ਨੂੰ ਬਾਹਲਾ ਔਖਾ ਲੱਗਦਾ। ਇਹ ਐਂ ਛੋਟੇ ਛੋਟੇ ਜਿਹੇ ਕੰਮ ਕਰ ਦਿੰਦੀ ਹੈ, ਕੋਈ ਮੰਮੀ ਉਹਨਾਂ ਨੂੰ ਚੀਜ਼ ਫੜਾਉਣੀ ਹੈ ਜਾਂ ਕੋਈ ਚੀਜ਼ ਕੋਈ ਤਾਂ ਚੱਕਣੀ ਧਰਨੀ ਹੈ, ਮਨ ਸਿਫਤ ਆਹ ਲਿਆਈ ਆ, ਰੱਖ ਕੇ ਆਈ, ਬਸ ਐਂ ਨਿੱਕੇ ਮੋਟੇ ਕੰਮ ਜੇਕਰ ਵਧੀਆ ਕਰਾ ਦਿੰਦੀ ਹੈਗੀ। ਲਓ ਜੀ, ਇਹਦੀਆਂ ਨਾ ਦੋ ਤਿੰਨ ਦਵਾਈਆਂ ਚੱਲ ਰਹੀਆਂ ਹੈਗੀਆਂ। ਇੱਕ ਤਾਂ ਚੱਲ ਰਹੀ ਹੈਗੀ ਮੰਨ ਲਓ ਭੁੱਖ ਤੋਂ, ਇੱਕ ਚੱਲ ਰਹੀ ਹੈ ਧਾਂਸਣ ਤੋਂ, ਧਾਂਸਦੀ ਬਹੁਤ ਸੀ, ਤੇ ਇੱਕ ਹੈਗੀ ਆ ਵੀ ਇਹਦੇ ਅੰਦਰ ਲੋਹਾ ਸੀਗਾ, ਕਈ ਵਾਰੀ ਲੋਹਾ ਕਿਸੇ ਹੋਰ ਪਾਸੇ ਫੇਫੜਾ ਫੂਫੜਾ ਵਾਲੇ ਪਾਸੇ ਨਾ ਚਲਿਆ ਗਿਆ ਹੋਵੇ, ਉਹ ਜ਼ਖਮਾਂ ਤੋਂ ਚੱਲ ਰਹੀ ਹੈਗੀ ਵੀ ਜੇ ਅੰਦਰ ਕੋਈ ਜ਼ਖਮ ਹੋਇਆ ਤਾਂ ਸੈੱਟ ਹੋ ਜਾਊਗਾ। ਤੇ ਹੁਣ ਮੈਂ ਪੰਜ ਦਸ ਮਿੰਟਾਂ ਦੇ ਫਰਕ ਨਾਲ ਇਹਨੂੰ ਦੇਊਂਗੀ ਦਵਾਈਆਂ, ਸੁਬਾਹ ਵੀ ਦਿੰਦੇ ਆ ਸ਼ਾਮ ਨੂੰ ਵੀ।
ਤੇ ਚਲੋ ਜੀ, ਹੁਣ ਕਰਦੀ ਹਾਂ ਮੈਂ ਰੋਟੀ ਪਾਣੀ ਦਾ ਪ੍ਰਬੰਧ ਛੇਤੀ ਛੇਤੀ, ਇੱਕੇ ਦਮ ਹੀ ਫਿਰ ਵੇਲਾ ਜਿਹਾ ਹੋ ਜਾਂਦਾ ਗਾ। ਤੇ ਚਲੋ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਆਂਗੇ। ਤੇ ਜਿਹੜੇ ਚੈਨਲ ਤੇ ਨਵੇਂ ਆ ਜੀ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਚਲੋ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਆਂਗੇ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਕੋਈ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ, ਸ਼ੇਅਰ ਵੀ ਕਰ ਦਿਆ ਕਰੋ ਅੱਗੇ ਹੋਰਾਂ ਵੀਰਾਂ ਭੈਣਾਂ ਨੂੰ। ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਜਿਹੜੇ ਚੈਨਲ ਤੇ ਨਵੇਂ ਆਉਂਦੇ ਹੈਗੇ। ਤੇ ਜਿਨ੍ਹਾਂ ਨੇ ਪਹਿਲਾਂ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਮਿਲਦੇ ਆਂ ਸਵੇਰੇ ਕਿਸੇ ਹੋਰ ਵਧੀਆ ਜਿਹੇ ਟੌਪਿਕ ਤੇ ਗੱਲਾਂ ਬਾਤਾਂ ਕਰਾਂਗੇ। ਤੇ ਰੱਬ ਰਾਖਾ, ਬਾਏ।